ਲੋ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਮੌਸਮ ਅੱਜ ਵੀ ਗੜਬੜ ਆ। ਰਾਤ ਸੋਹਣਾ ਮੀਂਹ ਪੈ ਲਿਆ, ਗੋਲੀਬਾਰੀ ਦੇ ਦਾਣੇ, ਗੋਲੀਬਾਰੀ ਵੀ ਹੋ ਲਈ ਰਾਤ। ਬਹੁਤ ਮੋਟੇ ਮੋਟੇ ਦਾਣੇ ਗਿਰੇ ਰਾਤ ਐਣ ਦੇ। ਕਾਫੀ ਪਈ ਆ, ਤਕਰੀਬਨ 10 ਮਿੰਟ ਪਈ ਗਈ ਬਰੀਕ ਬਰੀਕ ਜੀ, ਮੋਟੀ ਕਦੇ ਪਈ ਹੌਲੀ ਹੌਲੀ ਉਹ। ਮੀਂਹ ਵੀ ਸੋਹਣਾ ਪੈ ਗਿਆ। ਹਵਾ ਵੀ ਬਹੁਤ ਚੱਲੀ ਰਾਤ, ਸਾਰੀ ਰਾਤ ਲਾਈਟ ਨਹੀਂ ਆਈ, ਸਵੇਰੇ ਲਾਈਟ ਆਈ ਆ 6 ਵਜੇ। ਬਾਕੀ ਮੋਟਰ ਵੀ ਨਹੀਂ ਗੇੜਾ ਮਾਰ ਕੇ ਆਏ ਤੇ ਬੂਟਿਆਂ ਦੇ ਤਾਂ ਠੀਕ ਰਿਹਾ, ਕੱਲ ਪਾਣੀ ਭਰਿਆ ਵਾ ਤਾਂ ਮੈਂ ਕਿਹਾ ਹਵਾ 'ਚ ਕੋਈ ਟੇਢਾ ਨਾ ਹੋ ਗਿਆ ਹੋਵੇ, ਠੀਕ ਰਹੇ। ਹੁਣ ਭੋਲੂ ਬਾਈ ਚੱਲਿਆ ਲੈ ਕੇ, ਕਹਿੰਦਾ ਝੂਲੇ ਚੱਕ ਕੇ ਲਿਆਉਣੇ ਆ। ਟਰੇਲਾ ਜੋੜਿਆ, ਮੈਂ ਕਿਹਾ ਚੱਲਦੇ ਆ ਚੱਲ। ਕਹਿੰਦਾ ਸਾਜਰੇ ਹੀ। ਮੈਂ ਕਿਹਾ ਚੱਲ ਝੂਲੇ ਲਿਆ ਇਹਦੇ ਚੱਲੇ ਬਾਈ ਗੱਲ। ਚਲੋ ਚੱਲਦੇ ਆ ਜੀ, ਗਾਹਾਂ ਦਿਖਾਉਂਦੇ ਆ ਫਿਰ। ਹੈਂ? ਕਾਹਤੇ ਨਹੀਂ ਫੋਨ ਮਿਲਦਾ? ਟਾਈਮ ਵੀ ਨਹੀਂ ਲਾਇਆ ਲੱਦਣ ਨੂੰ, ਅਸੀਂ ਤਾਂ ਹਜੇ ਉੱਥੇ ਪਿੱਛੇ ਹੀ ਰਹਿ ਗਏ। ਜੀਤੀ ਕਿੱਥੇ ਅੱਖ ਮਿਲਾਉਂਦਾ, ਉਹ ਫਿਰਦਾ ਪਰਲੇ ਪਾਸੇ। ਆ ਗਏ ਵਿੱਚ ਐਨ ਹੈ। ਲਓ ਜੀ, ਭੋਲੂ ਬਾਈ ਨੇ ਦੋ ਝੂਲੇ ਬਣਾਏ। ਠੀਕ ਆ। ਇੰਨੇ ਮੋਟਰਸਾਈਕਲ ਖੜੇ ਹਜੇ ਰੇੜੀਆਂ ਲਾਉਣ ਨੂੰ। ਹੁਣ ਤਾਂ ਕਰ ਦਿੰਦਾ।
ਮਿਲਦਾ ਹੀ ਨਹੀਂ, ਦੇਖ ਲੈ, ਲੈ ਹੁਣ ਮਿਲਾ ਕੇ ਦੇਖ ਲੈ।
ਲੈ ਭਾਈ, ਉਰੇ ਬੋਲੀ ਜਾਂਦਾ।
ਤੇਰੇ ਫੋਨ ਵਾਲਾ।
ਵੀਰ ਨੂੰ ਖੁਸ਼ੀ ਹੋ ਗਈ।
ਖੁਸ਼ੀ ਹੋ ਗਈ ਜ਼ਿਆਦਾ ਇਹਨੂੰ।
ਮੈਂ ਘਰ ਨੂੰ ਮਿਲਾਇਆ, ਫਿਰ ਮੈਂ ਕਿਹਾ ਖਬਰ ਨਹੀਂ ਘਰੇ ਰਹਿ ਗਿਆ ਉਹ।
ਖੁਸ਼ੀ ਹੋ ਗਈ।
ਮਿਲਦਾ ਹੀ ਨਹੀਂ ਲੈ।
ਉਰੇ ਰੇਂਜਾਂ ਘੱਟ ਚਮਕਣਾ ਨੇ ਚ।
ਪਤਾ ਨਹੀਂ ਕਿਆ ਗੱਲ ਆ, ਜਮੇ ਨਹੀਂ ਮਿਲਦਾ।
ਚੱਲ ਕੋਈ ਨਹੀਂ, ਕਿਤੇ ਪੈਸੇ ਤਾਂ ਨਹੀਂ ਮੁੱਕੇ ਵੇ?
ਪੈਸੇ ਮੇਰੇ ਕੋਲ ਕਿਆ ਮੁੱਕਣੇ, ਤੇਰੇ ਵਾਲੇ ਦੇਖ ਇਹਦੇ ਵਿੱਚ।
ਮੇਰਾ ਤਾਂ ਮਿਲਦਾ, ਮੈਂ ਤੈਨੂੰ ਮਿਲਾਇਆ ਨਹੀਂ ਬਹਿਣਾ ਯਾਰ।
ਪਤਾ ਨਹੀਂ ਲੈ, ਮਿਲਦਾ ਨਹੀਂ ਹੁਣ।
ਚੱਲ ਕੋਈ ਨਹੀਂ।
ਆ ਦੇਖ ਲੈ, ਦੇਖ।
ਅਸੀਂ ਤਾਂ ਆਪ ਦੇਖੀਏ ਸੀਗਾ ਵੀ ਚੱਲ ਜੇ ਆ ਕੇ ਖੜਿਆ ਹੋਣਾ।
ਮੈਂ ਉਧਰ ਤੁਹਾਡੇ ਘਰ ਕਿ ਨਹੀਂ ਚੱਲਿਆ ਤਾ, ਮੈਂ ਜੇ ਨਾ ਆਏ ਫਿਰ ਉੱਥੇ ਜਾਣਾ ਪੈਣਾ ਹੈ।
ਮੈਂ ਕਿਹਾ ਦੇਖ ਲੈ, ਵਧੀਆ ਬਣ ਗਿਆ।
ਹਾਂ, ਠੀਕ ਆ। ਮੈਂ ਤਾਂ ਆਪ ਕਹਾਂ ਵੀ ਮੈਂ ਕਿਹਾ ਕਿਤੇ ਹਜੇ ਆਇਆ ਹੀ ਨਹੀਂ ਹੈਗਾ ਭਾਈ ਨੂੰ, ਮੈਂ ਕਿਹਾ ਫੋਨ ਨਹੀਂ ਆਇਆ ਜੀ, ਆਇਆ ਨਹੀਂ ਹੈਗਾ ਉਹ।
ਨਹੀਂ, ਮੈਂ ਤਾਂ ਕਰਦਾ ਆਇਆ।
ਮੈਂ ਤਾਂ ਡੀਕਦੇ ਤੇ ਮੈਂ ਕਿਹਾ ਚਾਹ ਪੀ ਲੈ।
ਚਾਹ ਪੀ ਲੈਂਦੇ ਸੀਗੇ, ਤੇਰਾ ਫੋਨ ਆਉਂਗਾ ਵੀ ਬੁਲਾ ਲੂੰਗੇ ਉਰੀ ਨੂੰ, ਆ ਜਾ ਵੀ ਚਾਹ ਪੀ ਕੇ ਚੱਲਦੇ ਆ। ਜਦ ਦੇਖਿਆ ਤੂੰ ਤਾਂ ਸਾਡੇ ਆਉਂਦੇ ਨੂੰ ਲੱਦੀ ਖੜਾ।
ਚਾਚਾ ਬੈਠਾ ਤਾਂ ਤੂੰ ਆ ਕੇ ਭਾਈ ਆ ਜਾਣਾ ਤੂੰ।
ਹਾਂ।
ਆ ਜਾ ਭਾਈ।
ਲਵਲੀ।
ਅਜੇ ਤਾਂ ਫੋਨ ਪਰ ਲੱਗਿਆ ਵਾ ਲਵਲੀ।
ਆ ਨੋਟ ਨਹੀਂ ਮੈਂ ਲੈ ਜਾਣੇ ਫੇਰ ਨਾ ਕਹੀਂ।
ਲੈ ਵੀ ਇੱਥੇ ਤੇ ਤੀਆ ਝੂਲਾ ਚੱਲਿਆ ਇਹ। ਇੱਕ ਬਹਿਣਾ ਚਲੇ ਗਏ, ਇੱਕ ਹਾਫ਼ਿਜ਼ਾਬਾਦ ਚਲੇ ਗਏ, ਕਈ ਝੂਲੇ ਚਲੇ ਗਏ। ਦੋ ਅੱਜ ਚੱਲੇ ਆ।
ਨਿਗਾਹ ਮਾਰ ਲਈ। ਠੀਕ ਆ।
ਠੀਕ ਆ ਬਸ।
ਲੈ ਕਹਿੰਦਾ ਠੀਕ ਆ ਬਸ।
ਫੁੱਟ ਕੇ ਦੇਖ
ਹਾਂ।
ਤੇ ਜ਼ਿੰਮੇਵਾਰੀ ਤਾਂ ਹੈਗੀ ਆ, ਪਰ ਆਉਣਾ ਔਖਾ ਹੋ ਜਾਂਦਾ ਘਰ ਤੇ। ਜੇ ਕੋਈ ਕਮੀ ਪੇਸ਼ੀ ਲੱਗਦੀ ਆ, ਫਿਰ ਦੱਸ ਤਾਂ ਹੋ ਜਾਂਦੀ ਆ।
ਦੇਖ, ਤੈਂ ਬਣਵਾਇਆ ਪਹਿਲਾਂ, ਤੂੰ ਚੱਲ ਕੇ ਬੈਠ ਕੇ ਦੇਖ ਲੈ।
ਉਹ ਬੰਨ੍ਹ ਤਾਂ ਦਿੱਤਾ, ਬੈਠ ਕੇ ਕਿਆ ਦੇਖਣਾ ਹੁਣ? ਨਾ ਹੁਣ ਪਹਿਲਾਂ ਉਧਰ ਛੱਡਣ ਜਾਊਂਗਾ ਇਹ।
ਉੱਥੇ ਛੱਡਿਆ ਨਾ ਹੁਣ, ਹੋਰ ਕਿਆ।
ਆਹੋ, ਇੱਥੇ ਵਿੱਚੋਂ ਲੰਘ ਜਾ ਸਿੱਧਾ ਹੀ ਆ, ਜਿਹੜੇ ਰਸਤੇ ਨਾਲ ਉੱਦਣ ਆਏ ਤੇ।
ਹਾਂ, ਹਾਂ।
ਰਸੂਲਪੁਰ ਨੂੰ ਹੋ ਕੇ।
ਕਾਈਨੌਰ ਨੂੰ ਉੱਧਰ ਨੂੰ।
ਹਾਂ, ਸਿੱਧਾ ਧਨੌਰੀ ਨੂੰ। ਕਾਈਨੌਰ ਨੂੰ ਨਹੀਂ, ਧਨੌਰੀ ਨੂੰ ਮੁੜ ਜੀਂ।
ਪਪਰਾਲੀ।
ਪਪਰਾਲੀ। ਧਨੌਰੀ ਨੂੰ ਮੁੜ ਜੀਂ।
ਭਾਣਜੀ ਬਈ।
ਹਾਂ, ਪਪਰਾਲੀ ਤਾਂ ਫਿਰ ਕਾਈਨੌਰ ਤੇ।
ਕਾਈਨੌਰ ਤੇ ਵਿੱਚ ਨੂੰ ਰਸਤਾ ਹੈ।
ਕਾਈਨੌਰ ਤੇ ਵੀ ਹੈਗਾ? ਹਾਂ, ਬਾ ਉਹਨੂੰ ਲੰਘ ਜੀਂ, ਬਾ ਠੀਕ ਆ। ਉਹ ਆਇਆ, ਕੰਨ ਨੂੰ ਫੋਨ ਲਾਈ ਫਿਰੀ ਜਾਂਦਾ ਫੋਰਮੈਨ। ਨੋਟ ਵੀ ਉਹੀ ਹਿਸਾਬ ਦਾ ਮਿਲਣੇ, ਜਿਹੜੇ ਹਿਸਾਬ ਦਾ ਬਣਾ ਕੇ ਦਿੰਦਾ ਚੀਜ਼ ਇਹ।
ਆ ਨੋਟ ਭਾਈ ਮੈਂ ਰੱਖ ਲੈਣਾ ਹੁਣ।
ਚੀਜ਼ ਬਹੁਤ ਛੇਤੀ ਬਣਾ ਕੇ ਦਿੰਦਾ ਸਾਨੂੰ ਇਹ, ਮਾਲ ਵਾਲੇ ਨੂੰ ਖਬਰੇ ਸਾਡੇ ਗੱਲ ਲੱਗਦੀ ਆ ਇਹਦੀ।
ਹੈਂ? ਕਮਿਸ਼ਨ ਹੋ ਗਿਆ ਮੇਰਾ।
ਹਾਂ, ਖਬਰੇ ਲਾਗ ਡਾਟ ਆ ਸਾਡੇ ਗੱਲ ਫੋਰਮੈਨ।
ਮਿਲ ਗਏ, ਕਮਿਸ਼ਨ ਮੇਰਾ ਗੇੜੇ ਦਾ।
ਫੋਨ ਹੈ।
ਬਾ ਇਹਦਾ ਇਹਦੇ ਗੱਲ ਪਿਆ, ਸਾਡੇ ਗੱਲ ਤਾਂ ਚੱਲੀ ਜਾਂਦਾ ਤਾਂ, ਪਰ ਇਹ ਨਹੀਂ ਉਹਨੂੰ ਪਤਾ ਹੈਗਾ ਵੀ ਕਿਆ ਚੀਜ਼ ਆ ਭੋਲੂ ਬਾਈ।
ਉਹ ਜਿਹੜੇ ਮਾਂ ਨੇ ਬਾਈ।
ਕਿ ਚੱਲ ਮੈਂ ਕਿਹਾ ਮੈਂ ਗੇੜਾ ਵੱਧ ਰੱਖਿਆ, ਪੁੱਛ ਲੈ ਤੇ। ਮੈਂ ਕਿਹਾ ਯਾਰ।
ਪਰਸੋਂ ਮੈਂ ਇੱਧਰ ਗਿਆ ਹੋਇਆ, ਮੈਂ ਕਿਹਾ ਚੱਲ ਮਿਲ ਜਾਂਦਾ ਬਾਈ ਨੂੰ। ਮੈਂ ਕਿਹਾ ਬਾਈ ਘਰੇ ਆ? ਕਹਿੰਦਾ ਨਹੀਂ, ਮੈਂ ਤਾਂ ਬਾਹਰ ਗਿਆ ਹੋਇਆ। ਮੈਂ ਆ ਗਿਆ ਉਰੇ, ਜਦ ਦੇਖਿਆ ਬਿਲਡਿੰਗ ਕਰਨ ਲੱਗਿਆ।
ਜੀਤੀ ਨੂੰ ਫੋਨ ਕਰੋ।
ਉਹ ਬਿਲਡਿੰਗ ਕਰਨ ਲੱਗਿਆ, ਸਾਈਕਲ ਹੀ ਬਣਾਉਣ ਲੱਗਿਆ। ਮੈਂ ਕਿਹਾ ਮਹਾਰਾਜ ਸਾਡਾ ਕੰਮ ਕਰ ਦੋ ਤੁਸੀਂ।
ਫੜ ਲਿਆ ਮੌਕੇ ਫਿਰ।
ਜੀਤੀ ਨੇ ਕਰਿਆ, ਜੀਤੀ ਗਿਆ ਵਾ।
ਇਹ ਜੀਤੀ ਵਾਲੇ ਨੰਬਰ 'ਤੇ ਕਰਿਆ ਹੋਣਾ ਇਹਨੇ, ਦੂਏ ਵਾਲੇ ਨੰਬਰ 'ਤੇ ਕਰਿਆ ਹੋਣਾ। ਚੱਲ।
ਉਹ ਬਿਲਡਿੰਗ ਲੱਗਿਆ ਹੋਇਆ ਕਰਨ।
ਚੱਲ ਤੋਰ ਫਿਰ, ਕੋਈ ਨਹੀਂ ਚਾਚਾ, ਕੁਛ ਨਹੀਂ ਹੋਇਆ ਬਾਈ ਨੂੰ। ਨਾ, ਚਾਹ ਪੀ ਗਿਆ ਚਾਚਾ। ਦੇਖ ਕੇ ਸਿੱਧਾ ਹੀ ਗੱਡੀ ਤੇ ਇੱਧਰ।
ਅਰੇ ਜਿੰਦਾ ਬਣਾਉਣਾ ਹੀ।
ਇਹ ਲੱਗ ਤੇ ਪਹਿਲਾਂ ਹਾਲ ਤੋਂ ਅੱਗੇ ਬਣਾਉਣਾ ਇਹਨਾਂ ਨੇ ਕੰਮ, ਫਿਰ ਜਦ ਤੇ ਆਹ ਰੇਹੜੀਆਂ ਦੇ ਮਗਰ ਜੂੰ ਪਏ, ਇਹਨਾਂ ਨੇ ਸਾਰਾ ਹੀ ਬੰਦ ਕਰਤਾ। ਕਈ ਸੈੱਟ ਲਏ ਸਾਡੇ ਰਿਸ਼ਤੇਦਾਰ ਵੀ, ਉਹ ਪੰਜੋਲੀ ਤੱਕ। ਫਿਰ ਆ ਜਿੰਦਾ ਵੀ, ਆਹ ਜਿੰਦਾ ਤਾਂ ਕਿਸੇ ਦਾ ਬਣਵਾਇਆ 2 ਮਹੀਨੇ ਹੋ ਗਏ, ਮੈਂ ਕਿਹਾ
ਬਣਿਆ ਹੋਇਆ।
ਚੱਲ ਲੈ ਕੇ। ਮੈਂ ਘਰ ਨੂੰ ਚੱਲਦਾ, ਤੂੰ ਆ ਜੀਂ ਫਿਰ। ਗਾਰੰਟੀ ਤਾਂ ਬੰਦੇ ਦੀ ਨਹੀਂ ਹੁਣ। ਚੱਲ, ਚੱਲ, ਚੱਲ। ਉਹ ਵੀ ਬੈੱਡ ਵਾਲਾ ਕਿਤੇ ਨਹੀਂ ਚੱਲੇ, ਬਸ ਆ ਖੜਕਣੇ ਤੇ ਹੀ ਆ।
ਚੱਲ।
ਹੁਣ ਇੱਧਰ ਜਾਣਾ।
ਹਾਂ, ਪਪਰਾਲੀ। ਓਏ ਕਿੱਦਾਂ ਜੱਗੇ?
ਵਧੀਆ ਜੀ, ਵਧੀਆ।
ਵਧੀਆ। ਅੱਜ ਕਿੱਧਰ ਆ ਗਏ ਦਰਸ਼ਨ?
ਅੱਜ ਬਸ ਭਈਆਂ ਨੂੰ ਪੈਸੇ ਦੇਣੇ ਤੇ।
ਹਾਂ।
ਕਹਿੰਦਾ ਹਿਸਾਬ ਕਰਨਾ, ਮੈਂ ਤੂੰ ਕਰ ਲੈ, ਨਹੀਂ ਕਹਿੰਦਾ ਚਾਹੀਦੇ ਆ ਵੀ ਤਾਂ ਤੇਰੇ ਕੋਲ ਆਇਆ ਮੈਂ, ਦੇ ਤੈਨੂੰ ਗੂਗਲ ਪੇ ਕਰ ਲਾਂ।
ਇੱਕ ਭੱਜ ਗਿਆ ਨਾ, ਇੱਕ ਕੱਲ੍ਹ ਗਿਆ।
ਬਸ ਨਿਬੜ ਗਿਆ ਇਹਨਾਂ ਦਾ ਵੀ ਕੰਮ।
ਇੱਕ ਪਹਿਲਾਂ ਭੱਜ ਲਿਆ। ਇਹਨਾਂ ਦੀ ਪੰਚਾਇਤ ਚੱਲੀ ਜਾਂਦੀ ਬਿਹਾਰ ਚ, ਕਰੇ ਕਿਆ ਇਹ, ਬੋਲੇ ਨਾਲ ਉਲਝਾਏ ਪਏ ਆ ਸਾਰੇ ਹੀ।
ਬੋਲੇ ਨੇ ਸਾਰੇ ਹੀ ਉਲਝਾਏ ਪਏ ਆ।
ਬੋਲੇ ਨੇ ਸਾਰੇ ਉਲਝਾਏ ਪਏ ਆ। ਉਹਨੂੰ ਸੁਣਦਾ ਹੈ ਨਹੀਂ, ਕਰੇ ਕਿਆ, ਕੋਈ ਦੱਸੀ ਜਾਂਦਾ ਉੱਥੇ।
ਇੱਧਰ ਉੱਧਰ ਕਰ ਦਿੰਦਾ, ਗੜਬੜ ਕਰ ਦਿੰਦਾ।
ਠੀਕ ਆ ਸ਼ੈੱਡ?
ਸ਼ੈੱਡ ਵਧੀਆ ਜੀ, ਵਧੀਆ। ਹੁਣ ਜਿਵੇਂ ਮਰਜ਼ੀ ਕੁਛ ਵੀ ਖੜਾ ਰਹੇ, ਜੁੜਿਆ ਜੁੜਾਇਆ, ਕੋਈ ਚੱਕਰ।
ਦੋਵਾਂ ਪਾਸੇ ਨੂੰ ਢਾਲ ਕਰਕੇ ਫਾਇਦਾ ਹੋ ਗਿਆ, ਇੱਟ ਬਚ ਗਈ।
ਇੱਕ ਪਾਸੇ ਹੁੰਦਾ ਫਿਰ ਡਾਊਨ ਜਿਹਾ ਜ਼ਿਆਦਾ ਹੋ ਜਾਣਾ।
ਡਾਊਨ ਵੀ ਜ਼ਿਆਦਾ ਹੋਣਾ, ਇੱਟ ਜ਼ਿਆਦਾ ਲੱਗਣੀ।
ਜ਼ਿਆਦਾ ਲੱਗਣੀ। ਨਾਲੇ ਵਧੀਆ ਲੱਗਦਾ।
ਵਧੀਆ ਲੱਗਦਾ ਦੋਵਾਂ ਪਾਸੇ ਨੂੰ, ਮੈਂ ਦੇਖਿਆ।
ਮਿੱਟੀ ਬੜੀ ਡਾਕਰ ਮੰਗਾਈ ਆ ਇਹ।
ਕਿਹੜੀ?
ਉਹ ਜਿਹੜੀ ਬਾਹਰ ਪਾਣਾ ਜਾਂ।
ਨਾ, ਰੇਤਾ ਉਹ।
ਲਾਲ ਲਾਲ ਜਿਹਾ ਤਾਂ ਐਂ ਲੱਗਦਾ।
ਉਹੀ ਲੱਗੀ ਜਾਂਦਾ ਉਹ ਰੇਤਾ, ਉਹ ਦੇਖ, ਪਾਇਆ ਵਾ ਨੀ। ਪੱਸੀ ਜੀ ਆ, ਨਾ ਹੀ ਰੇਤਾ, ਨਾ ਹੀ ਡਾਕਰ। ਉਹ ਜਦ ਮਿਲਦੀ ਉਹ ਨਹੀਂ ਹੈਗੀ। ਹੁਣ ਅੱਜ ਕਿੱਧਰ ਜਾਣਾ?
आज गिरा गया है, 3 किला कनक है, उसको निकाल।
ਨਾ, ਇਹ ਜੇ ਕਿੱਥੇ ਨਿਕਲ ਜੂ?
पता निकाल दो।
ਜਾਂ ਕੱਢ ਆਓ ਫਿਰ, ਸਾਨੂੰ ਕਿਆ, ਲਾਈ ਜਾਓ ਮਾੜਾ ਮਾੜਾ ਥੱਬਾ। ਨਾ, ਇਹ ਤਾਂ ਨਿਕਲ ਹੀ ਜਾਣੀ ਜੇ। ਇੰਨਾ ਜ਼ਿਆਦਾ ਮੀਂਹ ਵੀ ਨਹੀਂ ਹੈਗਾ।
ਬਹੁਤ ਹੋ ਗਈ ਨਰਮਾਈ।
ਹੋ ਤਾਂ ਗਈ ਨਰਮਾਈ।
ਦੇ ਵਿੱਚ ਪਾਣੀ ਪੈ ਲਿਆ। ਹਵਾ ਦੇ ਨਾਲੇ ਫਰਕ ਪੈ ਜਾਂਦਾ ਲਾਣ ਨੂੰ ਤਾਂ, ਇਹ ਤਾਂ ਫੇਰ ਮੀਂਹ ਪੈ ਲਿਆ। ਇਹ ਤਾਂ ਮੀਂਹ ਪੈ ਗਿਆ, ਹਵਾ ਨਾਲੇ ਕਣਕ ਨਰਮ ਹੋ ਜਾਂਦੀ ਆ। ਟਾਈਮ ਪਾਸ ਕਰੀ ਜਾ।
निकलेगा, निकलेगा, नहीं निकलेगा तो हम लोग बस हिसाब कराएगा।
ਰੁੱਗ ਲਾਈ ਜਾਣਾ ਥੋੜਾ ਥੋੜਾ ਇਹਨਾਂ ਨੇ, ਗੜਾਸੇ ਬਦਲੀ ਜਾਇਓ, ਹੋਰ ਕਿਆ।
3 किले में तीन जोड़ी लगेगा।
ਜਾਂ ਫੋਨ ਵੱਜਦਾ ਜਹਾ, ਦੇਖੀਂ ਕਿਤੇ ਬਿਹਾਰ ਤੇ ਤਾਂ ਨਹੀਂ ਫੇਰ ਆ ਗਿਆ ਵੀ ਲੜਾਈ ਹੋ ਗਈ ਉੱਥੇ, ਭਾਰਤ ਪਾਕਿਸਤਾਨ ਦੀ ਜੰਗ ਛਿੜ ਪਈ।
ਇਹਦਾ ਇਹ ਵੀ ਨਹੀਂ ਪਤਾ, ਉੱਥੇ ਲੜਾਈ ਲੰਬੀ ਚੱਲਦੀ ਆ।
ਤੂੜੀ ਦਾ ਨਿਬੜ ਗਿਆ?
ਤੂੜੀ ਦਾ ਬਣਾਉਣੀ ਹਲੇ।
ਬਣਾਉਣੀ ਆ। ਕੱਜ ਜਾਣਾ ਕਾਲੇ ਨੇ, ਮੈਂ ਹੀ ਬਣਾਉਣੀ ਉੱਥੇ ਮਲਕੀਤ ਬਾਈਆਂ ਦੀ।
ਹੈਗਾ ਉਰੇ। ਇੱਥੇ ਹੀ ਅਲਝਿਆ ਪਤਾ ਉਦੋਂ ਸੱਟ ਜੀ ਮਰਾ ਲਈ।
ਆਹੋ, ਮੈਂ ਵੀ ਕਿਹਾ ਤਾਂ ਕਹਿੰਦਾ ਬਣਾ ਲੂੰਗਾ ਉੱਥੇ।
ਹੁਣ ਤਾਂ 5-4 ਦਿਨ ਤੇ ਬਾਅਦ ਦੇਖਦੇ, ਮੀਂਹ ਤੇ ਬਾਅਦ।
ਹੁਣ ਦੱਸਿਆ ਬਈ ਹਫਤਾ ਮੀਂਹ ਆ। ਉਤਰਿਆ ਥੱਲੇ ਆ ਜਾ। ਠੀਕ ਆ, ਤੂੜੀ ਵਾਲਾ ਡੂੰਘਾ ਜੀ।
ਤੂੜੀ ਵਾਲਾ ਤਾਂ ਠੀਕ ਆ ਡੂੰਘਾ। ਕਿਆ ਫਾਇਦਾ ਉੱਚੇ ਦਾ, ਨਾਲੇ ਪਿੰਡ ਦੇ ਗੱਭੇ ਆ, ਠੀਕ ਆ।
ਪਿੰਡ ਦੇ ਗੱਭੇ?
ਆ ਉਰੇ ਕਿਹੜਾ ਪਾਣੀ ਪੂਣੀ ਆਉਂਦਾ?
ਨਾ, ਪਾਣੀ ਦਾ ਇੱਕ ਪਿੱਛੇ ਮੋਘਾ, ਉਹ ਬੰਦ ਕਰ ਦੇਣਾ ਬਸ।
ਬਸ ਠੀਕ ਆ ਫਿਰ।
ਹੈਂ?
ਇੱਥੇ ਕਿਆ ਖੜਾਉਣਾ?
ਮਸ਼ੀਨ।
ਟੋਕੇ ਵਾਲੀ?
ਹਾਂ।
ਫਰਸ਼ ਪਾ ਦੋ, ਆਹ ਪਈ ਤਾਂ ਹੈ ਇੱਟ ਜੀ ਲਾ ਕੇ।
ਨਹੀਂ, ਪੱਕਾ ਫਰਸ਼ ਪਾਉਣਾ ਉੱਥੇ।
ਬਜਰੀ ਵਾਲਾ।
ਹਾਂ, ਫਿਰ ਉਹ ਚ ਨਾ ਕੱਖ ਕੁੱਖ ਕੁਛ ਨਹੀਂ ਫਸਦਾ ਹੈਗਾ ਤੇਰਾ ਥੱਲੇ।
ਚਲੋ ਫਿਰ ਬਜਰੀ।
ਜਿੱਕਣਾ ਮਰਜ਼ੀ ਉਧਰ ਬਜਰੀ ਵਾਲਾ ਕੱਖ ਹਟਾਉਣ ਨੂੰ ਤੰਗੜੀ ਤੁੰਗੜੀ ਕੁਛ ਨਹੀਂ ਫਸਦਾ।
ਭੱਜੀ ਫਿਰਦੀ ਆ।
ਭੱਜੀ ਫਿਰਦੀ ਆ, ਨਹੀਂ ਫਿਰ ਤੰਗੜੀ ਉਹ ਫਸੀ ਜਾਂਦੀ ਆ।
ਹਾਂ, ਹਾਂ।
ਖੁੱਲੀ ਕਿੱਧਰ ਬੰਨਣੀ?
ਖੁੱਲੀ ਇੱਧਰ ਸਿਰੇ ਤੇ ਸਿਰੇ ਤੱਕ। ਇੱਥੇ ਬਾਹਰ ਕੁਛ, ਕੁਛ ਅੰਦਰ।
ਅੱਧੀ ਬਾਹਰ, ਅੱਧੀ ਅੰਦਰ।
ਸਾਰੇ ਚ ਬੰਦ ਨੇ। ਉਹਦੇ ਉੱਪਰ, ਗੇਟ ਦੇ ਉੱਪਰ ਇੱਕ ਗੇਟ ਹੋਰ ਬਣਾ ਦੇਣਾ। ਹਾਂ।
ਪੱਕਾ?
ਹਾਂ, ਖੁੱਲਦਾ ਕਰ ਦੇਣਾ।
ਉਹ ਵੀ ਉੱਪਰਲਾ ਵੀ?
ਹਾਂ।
ਹਾਂ, ਚੱਲ ਠੀਕ ਆ।
ਜੇ ਲੋੜ ਆ ਆਪਣੀ ਜਿੱਕਣਾ ਹਵਾ ਹੁਵਾ ਦੀ ਖੋਲ ਲਿਆ, ਸਿਆਲ ਚ ਧੁੱਪਾਂ ਦੀ ਲੋੜ ਆ ਖੋਲ ਲਿਆ, ਨਹੀਂ ਬੰਦ।
ਨਹੀਂ ਬੰਦ, ਠੀਕ ਆ।
ਸਾਰਾ ਨਹੀਂ ਫਿਰ ਜੇ ਸਾਰਾ ਇੱਕੋ ਬਣਾਉਂਦਾ, ਇਹ ਸਾਰੇ ਖੁੱਲੇ ਕਰਨਾ ਤਾਂ।
ਸਾਰੇ ਖੁੱਲੇ ਕਰਨਾ।
ਤਾਂ ਇਹਦੇ ਕਰਕੇ ਦੋ ਗੇਟ ਬਣਾਤੇ, ਉੱਪਰਲਾ ਅਲੱਗ, ਹੇਠਲਾ ਅਲੱਗ।
ਠੀਕ ਆ, ਠੀਕ।
ਆਹ ਚੱਕਰ ਆ। ਹੁਣ ਉਹਨੂੰ ਐਂ ਦੇਖਣਾ ਵੀ ਖੁੱਲਦਾ ਕਿੱਕਣਾ ਸਿਸਟਮ ਕਰੀਏ।
ਅੰਦਰ ਨੂੰ ਖੁੱਲੂਗਾ।
ਖੁੱਲਣਾ ਤਾਂ ਸਾਈਡਾਂ ਪਰ ਨੂੰ ਹੀ ਆ। ਹਾਂ। ਵੀ ਲੌਕ ਥੱਲੇ ਤੇ ਲਾਉਣ ਦਾ ਕਿੱਕਣਾ ਜੁਗਾੜ ਕਰੀਏ ਕੋਈ।
ਹਾਂ, ਇਹ ਰੜਾਉਣੇ ਵਾਲਾ ਨੀ ਲੱਗੂਗਾ?
ਨਹੀਂ, ਰੜਾਉਣੇ ਵਾਲਾ ਤਾਂ ਫਿਰ ਉਧਰ ਐਂਗਲ ਲੱਗਣੇ ਉੱਪਰ ਰੜਾਉਣੇ ਵਾਲੇ ਨੂੰ। ਤੇ ਇੱਧਰ ਵੀ ਐਂਗਲ ਲੱਗਣਾ ਗੱਭੇ ਵੀ।
ਪੱਲੇ ਹੀ ਖੁੱਲਦੇ ਕਰ ਲਵੇ।
ਪੱਲੇ ਖੁੱਲਦੇ ਕਰ ਲੈਣੇ, ਉਹਨੂੰ ਕੋਈ ਲੌਕ ਬਣਾਉਣ ਦਾ ਸਿਸਟਮ ਦੇਖਦੇ ਆ। ਸੋਨੀ ਹਲੇ ਆਇਆ ਨਹੀਂ ਹੈਗਾ, ਉਹਨੂੰ ਦੇਖਦਾ ਜੇ ਆ ਕੇ ਫਿਰ ਬਣਾਈਏ, ਮੈਂ ਕਿਹਾ ਨਬੇੜੀਏ।
ਆਹ ਭਰਨਾ ਨਹੀਂ ਖਾਨਾ ਜਾਂ ਮੂਹਰੇ ਵਾਲਾ?
ਭਰ ਦਈਏ ਕਿ ਰਹਿਣ ਦਈਏ?
ਪਰ ਇਹਦੇ ਨੂੰ ਤਾਂ ਫਿਰ ਵਾਛੜ ਜਾਣੀ, ਫਿਰ ਫਾਇਦਾ ਕਿਆ?
ਚੱਲ ਭਰ ਦਾਂਗੇ।
ਜਿਹੜਾ ਮੀਂਹ ਦਾ ਪਾਣੀ ਆ, ਉਹਦਾ ਗਿਰਨਾ, ਜੇ ਹਵਾ ਹੋਈ ਤੇ ਜੇ ਉਹੀ ਚੱਕ ਕੇ ਅੰਦਰ ਮਾਰੇ ਕਰਨਾ ਸਾਰਾ ਟੀਨਾਂ ਵਾਲਾ। ਇਹਨੂੰ ਭਰ ਦੇ ਨਾਲ ਲਾ ਦੇ।
ਆ ਇਹ ਤਾਂ ਇੱਧਰ ਹੀ ਆਊਂਗਾ, ਪਰਲੇ ਪਾਸੇ ਤਾਂ ਉਹ ਹੈਗਾ ਏ, ਕੋਠਾ ਆ ਜਾਣਾ ਖਾਸੀ ਦੂਰ ਤੱਕ, 3 ਫੁੱਟ।
ਕਿਹੜਾ?
ਉਹ। ਚੱਲ ਦੇਖਦੇ ਆ, ਨਹੀਂ ਟੀਨ ਲਾ ਦਾਂਗੇ।
ਹਾਂ ਯਾਰ, ਟੀਨ ਲਾ ਦੇ।
ਨਾ, ਆਹ ਲੋਹੇ ਦੀ ਪਈਆਂ ਦੇਖ।
ਬਸ ਠੀਕ ਆ। ਹੁਣ ਬੰਦ ਕਰ ਦੇਵੇ ਯਾਰ।
ਚੱਲ ਦੇਖਦੇ ਆ, ਕੋਈ ਨਹੀਂ। ਬਾਕੀ ਮੌਕੇ ਗੱਲ ਆ, ਕੋਈ ਵੀ ਚੀਜ਼ ਆ।
ਪੁਰਾਣੀ ਇੱਕ ਤਾਂ ਆ ਗਈ ਕਾਬੂ ਹੈ ਬਾਕੀ ਦਾ।
ਬਚਾਈ ਆ ਮਸਾਂ ਖੁਰਲੀ ਵਾਸਤੇ।
ਹਾਂ, ਖੁਰਲੀ ਤਾਂ ਖਿੱਚ ਲੈਣੀ।
ਰਸੋਈ ਨੂੰ ਫਿਰ ਨਵੀਂ ਲਾਤੀ, ਨਹੀਂ ਤਾਂ ਖਿੱਚ ਜਾਣੀ ਤੀ ਰਸੋਈ ਨੇ।
ਨਹੀਂ ਤਾਂ ਖਾ ਜਾਣੀ ਸੀ।
ਫਰਸ਼ ਨੂੰ ਫਿਰ ਨਵੀਂ ਮੰਗਾ ਲਈ। ਹੋਰ ਆਉਂਗੀ ਇੱਟ ਤਾਂ। ਆ ਵੀ ਖੋਲ ਲਾ ਉੱਪਰ ਤੇ ਹੁਣ। ਮੈਂ ਤਾਂ ਥੱਕ ਹਾਰ ਕੇ ਉਹਦੇ ਕਹਣੇ ਪੈਣੇ ਦਾ ਟਾਈਮ ਹੋ ਗਿਆ ਤੇ ਭੋਲੂ ਤਾਂ ਆਇਆ ਹੀ ਨਹੀਂ ਹੈਗਾ, ਡੀਕਦਾ ਡੀਕਦਾ ਇਹਨੂੰ।
10 ਵਜੇ ਤੇ 12 ਵੱਜ ਗਏ।
ਫਿਰ ਦੁੱਗਰੀ ਨੂੰ ਆ ਕੇ ਪੂਰਾ ਦਰਖਤ ਗਿਰੇ ਹੋਏ, ਫੇਰ ਪਿੱਛੇ ਮੁੜੇ।
ਆਹੋ, ਰਾਤ ਹਨੇਰੀ ਚੱਲੀ ਬਹੁਤ।
ਅੱਗੋਂ ਫਿਰ ਨੂੰ ਆਇਆ।
ਅੱਛਾ। ਬਸ ਬੰਨਿਆ ਰਹੇ ਵਿੱਚ।
ਇੱਕ ਨਹੀਂ ਰੱਖਦੇ ਸਾਈਡ ਤੇ।
ਇਹ ਤਾਂ ਵਧੀਆ।
ਵਧੀਆ ਵਾ।
ਹੈਂ?
ਵਧੀਆ ਹੀ ਆ।
ਵਧੀਆ ਵੀ ਹੈ। ਹੈਂ?
ਹਾਂ, ਵਧੀਆ ਹੋਵੇ, ਘਟੀਆ ਹੋਵੇ।
ਲਿਆ ਤਾਂ ਹੈ।
ਲੈ ਫਿਰ ਤਾਂ ਆਰਾਮ
ਕਰਦੇ ਆ।
1200 ਦਾ ਨਹੀਂ ਆਂਟੀ, 12,000 ਦਾ। 12,000। ਉਹ ਠੀਕ ਆ।
ਠੀਕ ਆ, ਇਹ ਤਾਂ ਜ਼ਿਆਦਾ ਰਹਿਣਾ ਹੈ।
ਜ਼ਿਆਦਾ ਰਹਿਣਾ?
ਹਾਂ।
ਆਪਣੇ ਆਪੇ ਚੱਲਦਾ।
ਉਹ ਲਾਈ ਨਾ, ਉਹ ਦਿਖਾਇਆ ਤਾ, ਉਹ ਕਹਿੰਦਾ ਦੂਆ ਚਾਹੀਦਾ ਐ ਪੈਰਾਂ ਨਾਲ ਜਿਹੜਾ ਆਪੇ ਚੱਲੀ ਜਾਂਦਾ।
ਲੈ।
ਮਾਰੇ ਕੇ ਮਾਂ ਤੂੰ ਬਣਾਈ ਹੁਣ ਉਹ ਹੈ ਵੀ।
ਕੌਣ ਕਹਿੰਦਾ?
ਕਾਈ ਨਾ ਵਾਲਾ।
ਅੱਛਾ, ਉਹਨੂੰ ਵੀ ਦਿਖਾਇਆ ਆਉਂਦਾ ਹੋਇਆ?
ਹਾਂ, ਹਾਂ, ਉਹਨੂੰ ਦਿਖਾ ਕੇ ਆਇਆ।
ਲੈ। ਕਹਿੰਦੀ ਆਂਟੀ, ਕਹਿੰਦੀ ਗਿਰ ਜੂ।
ਨਹੀਂ ਆਂਟੀ ਕਹਿੰਦਾ ਨਹੀਂ।
ਲੈ। ਅਸੀਂ ਗੱਡਿਆ ਥੋੜੋ ਆਂਟੀ, ਉਹ ਤਾਂ ਉਹਦੇ ਚ ਪਿਆ ਪਾਰਕ ਚ। ਇੱਕਣਾ ਹੀ ਉੱਪਰੇ ਪਿਆ, ਚੱਕ ਕੇ ਕਦੇ ਕਿਤੇ ਰੱਖ ਦਿੰਦੇ, ਕਦੇ ਕਿਤੇ ਰੱਖ ਦਿੰਦੇ ਉਹਨੂੰ।
ਚੱਕਰ ਆਉਣ ਲੱਗ ਗਏ।
ਲੈ। ਚੱਲ ਠੀਕ ਆ ਹੁਣ। ਮੈਂ ਤਾਂ ਕਿਹਾ ਕਦੇ ਵੀ ਰਾਤ ਲਾ ਕੇ ਆਉਂਗਾ ਉੱਥੇ।
ਉਹ ਤਾਂ ਕਹਿੰਦਾ 3 ਘੰਟੇ ਹੋ ਗਏ।
ਜਾ ਖੜਾਇਆ ਇਹਨੂੰ ਟਰਾਲੇ ਨੂੰ। ਇੱਧਰ ਕਰਤੀ ਲਪਾਈ ਸਾਰੀ। ਹੈਂ ਬਾਪੂ, ਕਿਆ ਕਹਿੰਦਾ?
ਉਧਰ ਉੱਪਰਲੇ ਪਾਸੇ ਰੱਖੂਗਾ।
ਹਾਂ, ਦੂਏ ਪਾਸੇ ਘੋੜੀ ਬਣਾ ਕੇ ਪਿੱਲਰ ਨੂੰ ਕਰਨਾ ਉਹਨੇ। ਬਾਹਰ ਲੱਗੇ ਵੇ ਆ ਹੁਣ। ਬਾਹਰ ਵੀ ਅੱਧੀ ਕੁ ਕਰਤੀ। ਕੱਲ ਇੱਕ ਤਾਰਾਂ ਟੰਗੀਆਂ ਉੱਪਰ, ਗੜਾਤਾ ਤਾ ਵੀ ਸਾਰੀਆਂ ਉੱਚੀਆਂ ਹੋ ਜੂ।
ਉੱਪਰ, ਉੱਪਰ ਕਰ।
ਗੜਾ ਕੇ ਸਰੀਆ ਇਹਨੂੰ ਵਧੀਆ ਬਣਾਤਾ। ਜਿਹੜੀਆਂ ਤਾਰਾਂ ਨੀਵੀਆਂ ਤੀਆਂ ਸਭ ਉੱਚੀਆਂ ਚੱਕ ਹੋ ਗਈਆਂ। ਇੱਧਰ ਦੱਬ ਲਾ ਸੁੱਖੇ ਆਪਣੇ ਕਿੰਨੀ ਤੇ। ਹਾਂ, ਬਸ, ਬਸ ਠੀਕ ਆ।
ਉਧਰ ਲਾ ਦੇ।
ਇੱਕ ਇੱਕ ਟੋਲ ਲਾ ਦੇ। ਚੱਕਦੇ ਆ ਇਹਨੂੰ ਉੱਚੀ। ਆ ਪਿੱਲਰ ਰਹਿ ਗਿਆ, ਇਹਨੂੰ ਵੀ ਕਰਦੇ ਹੁਣ ਇੱਧਰ ਦਾ ਨਿਬੇੜ ਦੇ।
ਉਹ ਉੱਧਰ ਇਹਨੂੰ ਆਪਣੇ ਕਿਹਨੂੰ ਖਿੱਚ ਘੋੜੀ ਨੂੰ ਥੱਲੇ ਤੇ ਇਹਨੂੰ ਕਰ। ਇਹ ਇੱਕ ਨਹੀਂ ਰਾਮ ਦੇ ਕੱਟ ਕਹਿਣਾ ਉਹਨੂੰ ਕਰ।
ਉਹਨੂੰ ਕਿਹੜਾ ਸੁਣਨਾ? ਉਹਨੇ ਹੋਰੇ ਪਾਸੇ ਨੂੰ ਧੱਕ ਦੇਣੀ ਘੋੜੀ।
ਉਹ ਇਹਦੇ ਹਿੱਟ ਲਾ ਦੋ ਇੱਕ, ਉਹਨੂੰ ਖਿੱਚ ਲਓ ਬਾਪੂ। ਉਹਦੇ ਬਦਲੋ।
ਹਾਂ। ਟਾਇਲ ਵੀ ਪਈ ਐ ਇੱਥੇ।
अरे दिमाग की बत्ती गुल कर दी तुम लोगों ने मेरी।
ਹਾਂ।
ਇਹਦਾ ਬਹੁਤ ਵਾਲਾ ਕੰਮ ਆ ਜੋ।
ਉਧਰ ਮੋਟੀ ਇੱਟ ਲਾ ਦੇ। 4 ਦਿਨ ਹੋਰ ਰਹਿ ਗਏ ਤੇਰੇ ਕਾ ਬੋਲਾ ਦੇਖ ਲਾ, ਤੈਨੂੰ ਹਿਲਾ ਦੇਣਾ ਇਹਨੇ।
ਮੈਂ ਕੰਮ ਭੁੱਲ ਗਿਆ ਜਿਹੜਾ ਸਿੱਖਿਆ ਹੁੰਦਾ।
ਅੱਛਾ, ਲਓ ਜੀ, ਵਧੀਆ ਲੱਗਣ ਲੱਗ ਗਿਆ ਇੰਨੇ ਚ, ਐਨ। ਇਹਨੂੰ ਇਸ਼ਾਰਿਆਂ ਕੇ ਜ਼ਿਆਦਾ ਸਮਝਾਏ ਕਰ।
ਹਾਂ।
ਫੇਰ ਇਹ ਕੰਮ ਕਰਦਾ। ਉੱਕਣਾ ਨਹੀਂ ਇਹਨੂੰ ਸਮਝ ਆਉਂਦਾ ਹੈਗਾ, ਇਹਨੂੰ ਇਸ਼ਾਰਾ ਕਰੇ ਕਰ ਵੀ ਐਂ ਕਰ ਬੋਲੇ ਓਏ, ਐਂ ਕਰ। ਚੱਲ ਕੋਈ ਨਹੀਂ। ਕਹਿੰਦਾ ਹੁੰਦਾ ਪੈਗ ਲਾ ਕੇ, "ਸਰਦਾਰ ਜੀ, ਬਾਕੀ ਸਾਰਾ ਕੁਝ ਠੀਕ ਆ, ਭਗਵਾਨ ਨੇ ਕਾਨ ਖੋਲ ਲਿਆ," ਕਹਿੰਦਾ। ਮੈਂ ਕਿਹਾ ਹੁਣ ਇਹ ਤਾਂ ਰੱਬ ਦੇ ਹੱਥ ਆ, ਜਿੱਕਣਾ ਤੈਨੂੰ ਰੱਖਣਾ। ਚੱਲ। ਮਿਸਤਰੀ, ਹੋ ਗਿਆ ਤੂੜੀ ਵਾਲਾ ਕੰਪਲੀਟ?
ਹਾਂ, ਹਾਂ, ਕੰਪਲੀਟ ਆ ਬਾਈ, ਤੂੜੀ ਪਾਉਣੇ ਤਿਆਰ ਆ ਉਹ।
ਪਵਾ ਦਈਏ ਕੱਲ੍ਹ ਨੂੰ ਫਿਰ?
ਹੋਰ, ਹੋਰ। ਅਸੀਂ ਬਾਹਰ ਲੱਗ ਗਏ।
ਹੈਂ?
ਤਾਂ ਬਾਹਰ ਵੀ ਕਰਤਾ, ਉਧਰ ਪਰਲੀ ਸਾਈਡ ਤੇ ਇੱਧਰ ਵੀ ਗੱਲ ਲੱਗੇ ਨਾ।
ਸਾਰਾ ਕੰਪਲੀਟ ਹੋ ਗਿਆ ਟੋਟਲੀ? ਹਾਂ। ਬਸ ਠੀਕ ਆ। ਉਹ ਰਹਿ ਗਏ ਤੇਰੇ। ਹਾਂ। ਲਓ ਜੀ, ਇਹ ਹੋ ਗਿਆ ਟੋਟਲੀ ਕੰਪਲੀਟ। ਕੱਲ੍ਹ ਨੂੰ ਦੇਖਦੇ ਆ ਤੂੜੀ, ਨਹੀਂ ਤੇ ਪਰਸੋਂ ਨੂੰ ਤਾਂ ਪੱਕੀ ਹੋਊਗਾ। ਇੱਧਰ ਵੀ ਹੋ ਗਿਆ, ਇੰਨਾ ਕੁ ਰਹਿ ਗਿਆ। ਬੋਲੇ ਨੂੰ ਵੀ ਬਣਾ ਦੇ ਮਿਸਤਰੀ। ਹੋ। ਕੋਈ ਨਹੀਂ, ਸੁੱਕ ਜਾਣਾ ਰਾਤੇ ਰਾਤ।
ਬੋਲੇ ਦੋ ਤਿੰਨ ਤਾਂ ਸੁੱਕੇ ਰੱਖ ਲਈ ਜੇ ਲੋੜ ਪਈ।
ਠੀਕ ਆ ਬੋਲਾ, ਸੁਣ ਲਾ ਮਿਸਤਰੀ ਦੀ ਗੱਲ। ਹੈਂ?
ਮਿਸਤਰੀ ਨੂੰ ਵੀ ਬੋਲਾ ਕਰ ਦੇਣਾ।
ਤਾਂ ਕਰਨਾ ਹੀ ਆ ਫਿਰ।
ਅੱਛਾ, ਮਾੜਾ ਟੈਂਕੀ ਦਾ ਵਾਲ ਖੋਲਿਓ, ਪਾਣੀ ਮਾਰਨਾ।
ਲਓ ਜੀ, ਅੱਜ ਧੁੱਪਾਂ ਨਿਕਲੀ ਲੇਟ, ਤਕਰੀਬਨ 2-3 ਵਜੇ ਤੇ ਨਿਕਲੀ ਤੀ। ਫਿਰ ਅੱਜ ਬਾਹਰ ਛੋਲੇ ਕੱਢੇ ਹੀ ਨਹੀਂ ਹੋਏ, ਕਦ ਕੱਢਣਾ ਤਾਂ ਕਦ ਧੁੱਪਾਂ ਲਾਉਣੀ ਤੀ। ਉਹ ਕੱਲ੍ਹ ਨੂੰ ਦੇਖਾਂਗੇ ਸਵੇਰੇ, ਜੇ ਮੌਸਮ ਸਾਫ਼ ਰਿਹਾ ਤਾਂ ਸਾਝਰੇ ਹੀ ਕੱਢਾਂਗੇ। ਤੇ ਸਾਰੀ ਦਿਹਾੜੀ ਧੁੱਪਾਂ ਲਵਾ ਕੇ ਸ਼ਾਮ ਤੱਕ ਮੈਨੂੰ ਲੱਗਦਾ ਵੀ ਕੁੱਟ ਹੋ ਜੂਗੇ। ਬਾਕੀ ਇੱਧਰ ਮਿਸਤਰੀ ਨੇ ਇੱਧਰਲੀ ਤੂੜੀ ਵਾਲਾ ਕੰਪਲੀਟ ਕਰਤਾ, ਰਹਿ ਗਿਆ ਇੱਧਰਲੀ ਸਾਈਡ ਵਾਲਾ ਖੁਰਲੀ ਵਾਲਾ, ਉਹ ਹੁਣ ਕੰਪਲੀਟ ਕਰਾ ਕੇ ਫਿਰ ਖੁਰਲੀ ਬਣਾਉਣੀ ਸ਼ੁਰੂ ਕਰਾਂਗੇ। ਉੱਤੇ ਪਹਿਲਾਂ ਖੁਰਲੀ ਬਣਾਉਣ ਤੇ ਪਹਿਲਾਂ ਮੈਂ ਕਿਹਾ ਵੀ ਇਹਦੇ 'ਤੇ ਲੈਂਟਰ ਲਾ ਦਈਏ, ਫਿਰ ਜਿੱਦਣ ਤੱਕ ਲੈਂਟਰ ਖੁੱਲੂਗਾ, ਇੰਨੇ ਨੂੰ ਆਪਣਾ ਖੁਰਲੀ ਖਾਲੀ ਆ ਸਾਰੇ ਲਪਾਈ ਦਾ ਕੰਪਲੀਟ ਹੋ ਜੂ। 10-15 ਦਿਨ ਚ ਇੱਧਰ ਸਾਰੀ ਸ਼ੈੱਡ ਦਾ ਕੰਪਲੀਟ ਹੋ ਜੂ, ਇੰਨੇ ਨੂੰ ਇੱਧਰ ਫਿਰ ਲੈਂਟਰ ਖੁੱਲਣ ਦੀ ਵਾਰੀ ਆ ਜੂ। ਇਹੀ ਸਕੀਮ ਲਾਈ ਮਿਸਤਰੀ ਗੈਲ ਵੀ ਪਹਿਲਾਂ ਆਪਾਂ ਇਹਦੇ 'ਤੇ ਲੈਂਟਰ ਪਾ ਦਈਏ ਕੱਲ੍ਹ ਜਾਂ ਪਰਸੋਂ ਤੱਕ, ਉਦੋਂ ਫਿਰ ਉਧਰ ਬਾਅਦ ਵਿੱਚ ਛੇੜਾਂਗੇ, ਕਿਉਂਕਿ ਤੂੜੀ ਵਾਲਾ ਕੰਪਲੀਟ ਹੋ ਗਿਆ, ਤੂੜੀ ਪਾਉਣੀ ਸ਼ੁਰੂ ਕਰਦੇ ਆ ਕੱਲ੍ਹ ਨੂੰ ਜਾਂ ਪਰਸੋਂ ਨੂੰ, ਬਾਕੀ ਸਿਸਟਮ ਚੱਲੀ ਜਾਊਗਾ। ਫਿਰ ਇਹੀ ਕਰਿਆ ਵੀ ਹੁਣ ਇਹਦੇ ਉੱਪਰ ਲੈਂਟਰ ਪਾ ਦਈਏ, ਜਿੰਨੇ ਨੂੰ ਲੈਂਟਰ ਨੇ ਖੁੱਲਣਾ, ਇੰਨੇ ਨੂੰ ਆਪਣਾ ਉਧਰ ਫਿਰ ਕੰਪਲੀਟ ਹੋ ਜੂ। ਚਲੋ ਚੱਲਦੇ ਆ ਜੀ ਹੁਣ ਮੋਟਰ ਕਨੀ ਦੇਖ ਕੇ ਆਉਂਦੇ ਆ, ਅੱਜ ਲਾਈਟ ਆਈ ਕਿ ਨਹੀਂ ਆਈ, ਪਰ ਦੁਪਹਿਰੇ ਤੱਕ ਤਾਂ ਆਈ ਨਹੀਂ ਤੀ। ਬਾਪੂ ਨੂੰ ਪੁੱਛ ਲੈ ਕਦ ਢੋਣੀ ਆ ਤੂੜੀ।
ਅਸੀਂ ਕਿੱਥੇ ਤੂੜੀ ਢੋਣੀ ਆ?
15 ਦਿਨ ਨੂੰ ਢੋਣੀ ਆ।
फिर हम चले जाएगा फिर।
ਫਿਰ ਚਲੇ ਜਾ, ਫਿਰ ਤਾਂ ਕਿਉਂਕਿ ਸਾਡੀ ਤੂੜੀ ਢੋ ਹੋਣੀ।
नहीं तो फिर
ਬੋਲਾ ਹੈਗਾ ਸਾਡੇ, ਅਸੀਂ ਆਪੇ ਢੋ ਲੈਣੀ, ਤੁਹਾਨੂੰ ਥੋੜ੍ਹਾ 2000 ਦੇਣਾ ਸੀ। ਉਹ ਅਸੀਂ ਤੁਹਾਨੂੰ ਥੋੜ੍ਹਾ 2000।
हाँ? हम ढो के जाएगा, ये भी सोच लो।
ਕਿਆ ਰੇਟ ਹੈ ਤੂੰ ਹੁਣ ਤੂੜੀ ਦਾ ਕੀ ਰੇਟ?
तूड़ी के पूछो ना, पंचायते में निकल गया 2000 का।
2000 ਦੀ ਤਾਂ ਸਾਲਾ ਉਹਦੀ ਤੂੜੀ ਨਹੀਂ ਹੁੰਦੀ, ਹੁਣ ਮੁੱਲ ਨਹੀਂ ਹੈਗਾ। 200 ਰੁਪਏ ਕੁਇੰਟਲ ਵੀ ਨਹੀਂ ਕੋਈ ਪੁੱਛਦਾ। ਇਹ ਤਾਂ
सारे कुछ हद की पंचायतें में फैसला हो गया।
ਚਲੋ, ਵਧੀਆ ਹੈ ਤਾਂ ਵਧੀਆ।
हाँ।
ਜਾਣੀ ਹੁਣ ਤੂੜੀ ਨੂੰ ਕੋਈ ਪੁੱਛਦਾ ਹੀ ਨਹੀਂ ਹੈਗਾ।
तूड़ी हद की लोकन पुराने वाले बहुत है, अंदर भरा पे है।
ਹਾਂ, ਅੰਦਰ ਭਰਿਆ ਪਿਆ।
ਭਰਨੀ ਆ, ਆਪਾਂ ਵੀ ਦੇਖਦੇ ਆ, ਢੋਂਦੇ ਆ, ਕੱਲ੍ਹ ਨੂੰ ਦੇਖਦੇ ਆ, ਕੱਲ੍ਹ ਨੂੰ ਟਰਾਲਾ ਜਾਣਾ ਨਹੀਂ, ਪਰਸੋਂ ਨੂੰ ਢੋ ਦਾਂਗੇ।
ਪਰਸੋਂ ਚੌਥੇ ਤੱਕ ਢੋਂਗੇ।
ਪਰਸੋਂ ਚੌਥੇ ਨੂੰ ਢੋ ਦੇਣੀ।
ਪਹਿਲਾਂ ਇੱਥੇ ਦੋ ਬੰਦੇ ਲਏ, ਉਹ ਮਿੱਟੀ ਸੁਟਵਾ ਦੇ, ਉਹ ਇੱਕ ਪਾਈਪ ਦਬਾ। ਉਹ ਫੇਰ ਉਹ ਕੰਮ ਹੋ ਜਾਵੇ, ਫੇਰ ਮਿੱਟੀ ਬਰਾਬਰ ਹੋਵੇ, ਫੇਰ ਜਿੱਕਣ ਮਰਜ਼ੀ ਢੋਈਏ, ਨਾਲੇ ਉੱਥੇ ਕਿਹੜਾ ਹੋ ਜਾਊਗਾ।
ਇਹ ਦਿਹਾੜੀ ਵੀ ਬੰਦੇ ਕਿੱਥੇ ਦੇਣੇ ਆ?
ਦੇ ਦੂਗਾ, ਤਾਂ ਕਿਉਂਕਿ ਰੁਪਈਆ ਹੋ ਗਿਆ। ਬੰਦੇ ਦੇ ਦੀ ਤਾਂ ਕਿ ਹੋ ਗਿਆ।
ਨਹੀਂ, ਠੇਕਾ ਕਰ ਲਾ। ਰੇੜਾ ਭਰਨੇ ਦਾ ਕਰ ਲਾ, ਜਾਂ ਟਰਾਲਾ ਭਰਨੇ ਦਾ ਕਰ ਲਾ।
ਨਹੀਂ, ਟਰਾਲੀ ਦਾ ਤਾਂ
ਟਰਾਲਾ ਵੀ ਚਲੇ ਜਾਣਾ ਹੁਣ ਤਾਂ।
ਟਰਾਲਾ क्या ले जाना?
ਜਿਹੜਾ ਕੋਈ
रेड़े पर छीट लो।
ਰੇੜੇ ਪਰ ਤਾਂ ਸਾਨੂੰ ਮਹਿੰਗੇ ਪੈਣੇ, ਇਹਨਾਂ ਨੇ ਕਹਿਣਾ ਰਾਸ਼ਨ ਦੀ ਰੋਟੀ ਦੇ ਅਸੀਂ ਕੁਛ ਨਹੀਂ, ਇੱਥੇ ਉੱਕੇ ਪੱਕੇ ਕਰਨੇ ਆ। ਠੀਕ ਆ ਬਈ? ਹੈਂ?
रोटी खाना ही है, भूखे काम करेगा।
ਤੇ ਸਾਰੇ ਨਹੀਂ, ਦੋ ਜਣੇ ਚਾਹੀਦੇ ਸਾਨੂੰ।
सारे जाके फटाफट लाद के।
ਉਹ ਨਹੀਂ, ਨਹੀਂ ਭਾਈ, ਸਾਨੂੰ ਨਹੀਂ ਵਾਰਾ ਖਾਂਦਾ।
ਇੰਨੇ ਰੇੜੇ 'ਤੇ ਕਿੰਨੇ ਕੁ ਜਣੇ ਲੱਦਣ ਲੱਗ ਜੂਗੇ?
उतारना नहीं है।
ਲੈ, ਫਿਰ ਤਾਰ ਉਹ ਰੇੜੇ ਨੂੰ ਕਿਆ ਲੱਗਦਾ? 15 ਮਿੰਟ ਦੇ ਅੰਦਰ, 10 ਮਿੰਟ ਦੇ ਅੰਦਰ ਅੰਦਰ ਮੁੜ ਕੇ ਆ ਜਾਂਦੇ ਰੇੜੇ ਤਾਰ ਕੇ। ਰੇੜੇ ਨੂੰ ਕਿਆ ਲੱਗਦਾ?
ਦੋ ਬੰਦੇ ਚਾਹੀਦੇ ਆ। ਆ ਡਾਕੂ ਨੂੰ ਭੇਜ ਦੇ।
ਦੋ ਬੰਦੇ ਭੇਜ ਦੀਂ ਸਾਨੂੰ। ਇੰਨਾ ਦਾ ਸਾਲਾ ਮੇਰਾ ਕਿਰਾਇਆ ਸਾਈਕਲ ਦਾ ਪੈ ਜਾਣਾ, ਮੈਂ ਤੁਹਾਨੂੰ ਅੱਛਾ ਸਾਲਾ ਉਹ ਕਹਿੰਦੇ ਹੈ। ਹੈਂ?
साइकिल तो आप बिहार ही जाओगा।
ਲੈ,
ਚੱਲ ਦੇਖਦੇ ਆ, ਕੱਟ ਹੁੰਦੀ ਆ।
ਇੱਕ ਉਹਨਾਂ ਨੇ
ਲਾਈਟ ਤਾਂ ਨਹੀਂ ਆਈ ਹੋਣੀ ਕੱਲ੍ਹ ਦੀ? ਉਹ ਬੂਟੇ ਵਾਲੇ ਨੂੰ ਛੱਡਿਆ ਵਾ ਤਾਂ, ਮੈਂ ਕਿਹਾ ਜੇ ਆ ਗਏ ਭਰ ਜੂੰਗਾ।
आप क्या लोग है पानी छड़ने?
ਇੰਨਾ ਕਿੰਨਾ ਕੁ ਮੀਂਹ ਪਿਆ?
फिर भी वो हो गया।
ਲੈ।
ਨਹੀਂ, ਨਹੀਂ।
ਮੀਂਹ ਨਹੀਂ ਹੈਗਾ, ਭਰ ਗਿਆ ਹੁਣ ਇੱਕ ਵਾਰੀ ਬਸ, ਫਿਰ 15 ਦਿਨ ਦੀ ਨੀਚੋਂ ਆ। ਸਮਝ ਗਏ, ਇਹਦੇ ਕਰਕੇ ਇੱਕ ਪਾਣੀ ਲਾ ਦੇਣਾ ਬੂਟਿਆਂ ਵਾਲੇ ਨੂੰ।
कौन सा बूटे में लगा?
ਉਹ ਬੜੇ ਰਹਿ ਗਏ ਪਰਲੇ। ਆ ਤਾਂ ਲੱਗ ਗਿਆ ਸਾਰੇ, ਇੱਕ ਦਿਨ ਚ ਭਰ ਗਿਆ।
ये क्या ਹੁਣ बेच के पड़े मैं।
ਲੈ।
ਜੇ ਪਾਣੀ ਲੱਗੂਗਾ ਤਾਂ ਹੀ ਕੋਈ ਦਊ।
ਪਾਣੀ ਪੂਣੀ ਤਾਂ ਲਾਈਏ ਉਹਨਾਂ ਨੂੰ, ਉਹ ਕਰੀਏ, ਬਾਕੀ ਤੇਰਾ ਰੇਰੂ ਪਾਈਏ ਉਹਦੀ ਜੜਾਂ 'ਚ। ਟਰਾਲਾ ਭਰ ਕੇ ਪਿਛਲੇ ਸਾਲ ਵਾਂਗੂ।
उसमें पिछले साल पाया था। इसमें ਹੁਣ पा लो।
ਇਹ 'ਚ ਵੀ ਪਾ ਦੇਣਾ, ਸਾਰਿਆਂ 'ਚ ਪਾ ਦੇਣਾ। ਪਰ ਜੜਾਂ ਜੜਾਂ 'ਚ ਪਾ ਦੇਣਾ ਆਪਾਂ ਨੇ।
हाँ, रेरू जल्दी कटवाओ, हम चल देगा।
ਤੈਂ ਕਿੱਥੇ ਨੂੰ ਜਾਣਾ? ਚੱਲਣ ਨੂੰ ਸਾਲਾ ਬੰਬ ਆ ਤੂੰ। ਤੈਂ ਕਿੱਥੇ ਨੂੰ ਜਾਣਾ?
देश।
ਬਿਹਾਰ ਨੂੰ। ਚੱਲ ਜਾ ਫਿਰ ਸਾਜਰੇ। ਰੇਹ ਤਾਂ ਪਈ ਜਾਣਾ ਹੈਗਾ ਭੋਲੂ।
नहीं, हम रेह काट के जाएगा, रेह में थोड़ा पैसा अच्छा बनेगा।
ਚੱਲ।
ਅੱਛਾ, ਹੁਣ ਤੂੰ ਦੱਸ ਮੈਨੂੰ ਕਦ ਦਿੰਦਾ ਦੋ ਬੰਦੇ?
दो बंदे?
ਹਾਂ।
ਕੱਲ੍ਹ ਨੂੰ ਲੈ ਲਓ।
ਚੱਲ ਦੇਖਦੇ ਆ ਕੱਲ੍ਹ ਨੂੰ।
ਕੱਲ੍ਹ ਨੂੰ ਲੈ ਲਓ ਦੋ।
ਲਓ ਵੀ ਹਰਸ਼ਵੀਰ ਸਿੰਘ ਆਏ ਆ, ਹੋਰ ਕਿੱਦਾਂ ਫਿਰ?
ਠੀਕ ਆ ਬਾਈ, ਸਤਿ ਸ੍ਰੀ ਅਕਾਲ ਜੀ।
ਕਿਆ ਹੋ ਗਿਆ?
ਆਹ ਧੱਬੇ ਜੇ ਲਾਲ ਜੇ ਪੈਂਦੇ ਬਣਦੇ ਥੋੜੇ। ਆ ਦੇਖ ਜਿਵੇਂ ਆ ਬਣ ਗਿਆ।
ਇਹ ਤਾਂ ਛੋਟੇ ਆ, ਇਹ ਮਾੜੇ ਜਿਹੇ ਵੱਡੇ ਹੋਣ ਦੇ ਫਿਰ ਪਤਾ ਲੱਗੂ ਵੀ ਮੈਗਨੀਸ਼ੀਅਮ ਦੀ ਘਾਟ ਆ ਮੈਨੂੰ ਲੱਗਦੀ ਸ਼ਾਇਦ।
ਉਹ ਤਾਂ ਫਿਰ ਮੈਂ ਪਾ ਦੂੰਗਾ ਸਲਫਰ ਸੁਲਫਰ, ਮੈਂ ਦੇਖਿਆ ਵੀ ਤਾਂ ਮੈਗਨੀਸ਼, ਆ ਦੇਖ ਜਿਵੇਂ ਆਹ ਧੱਬਾ।
ਦੇਖਦੇ ਆ, ਕਈ ਵਾਰੀ ਨਾ ਟੈਂਪਰੇਚਰ ਗੱਲ ਹੁੰਦਾ। ਆ ਦੇਖ, ਜਾਂ ਪਤਾ ਲੱਗੂ, ਟੌਪ ਬੋਰਰ ਵਾਲਾ ਤਾਂ ਹੈ ਨਹੀਂ ਇਹ।
ਟੌਪ ਬੋਰਰ ਤਾਂ ਨਹੀਂ ਇਹ।
ਨਹੀਂ, ਲੱਗ ਜੂ ਪਤਾ ਕਾਹਦੀ ਘਾਟ ਵਾਧ ਆ 5-7 ਦਿਨ ਤੱਕ।
ਘਾਟ ਤਾਂ ਹੋਣੀ ਕਾਹਦੀ, ਥਾਲੀ 'ਚ ਪਾ ਤਾਂ ਦਿੱਤਾ ਸਾਰਾ ਕੁਝ।
ਨਹੀਂ, ਜ਼ਰੂਰੀ ਨਹੀਂ ਹੁੰਦਾ, ਆਪਾਂ ਤੱਤ ਨਹੀਂ ਨਾ ਪਾਉਂਦੇ, ਪਾਣੀ ਛੱਡਿਆ ਵਾ ਤਾਂ।
ਪਾਣੀ ਲਾਤਾ ਤਾ, ਕੱਲ੍ਹ ਛੱਡਿਆ।
ਅੱਧਾ ਰਹਿ ਗਿਆ, ਅੱਧਾ ਭਰ ਗਿਆ। ਕਈ ਵਾਰੀ ਕੀ ਹੁੰਦਾ, ਮੈਗਨੀਸ਼ੀਅਮ ਦੀ ਘਾਟ ਹੁੰਦੀ ਆ, ਆਇਰਨ ਦੀ ਜਾਂ ਹੋਰ ਦੀ, ਇਹ ਚੀਜ਼ਾਂ ਆਪਾਂ ਘੱਟ ਪਾਉਂਦੇ ਆਪਾਂ।
ਸਲਫਰ ਤਾਂ ਲਿਆ ਕੇ ਰੱਖਿਆ ਵਾ ਹਲੇ ਮੈਂ।
ਸਲਫਰ ਦਾ ਇੱਕ ਫੰਗੀਸਾਈਡ ਆ ਗਿਆ, ਉਹ ਅਲੱਗ ਚੀਜ਼ ਆ ਗਈ।
ਉਹ ਵੀ ਰੱਖਿਆ ਵਾ, ਪਾਉਣਾ 15-15 ਕਿਲੋ ਲਿਆਂਦਾ।
ਜਿਹੜਾ ਮੈਗਨੀਸ਼ੀਅਮ, ਆਇਰਨ, ਜ਼ਿੰਕ।
ਪਰ ਮੈਂ ਲਿਆਂਦਾ ਦੂਆ ਏ, ਉਹ ਦਾਣੇਦਾਰ ਪਾਉਣਾ।
15 ਕਿਲੋ ਬਹੁਤ ਆ, ਵਾਧੂ ਆ, 10 ਕਿਲੋ ਬਥੇਰਾ ਉਹ ਤਾਂ।
ਦਾਣੇਦਾਰ ਲਿਆਇਆ ਮੈਂ।
10 ਕਿਲੋ ਵੀ ਬਹੁਤ ਆ।
ਪਾਉਣਾ ਹੁਣ ਇਹਦੇ ਚ। ਆ ਉਹ ਉਹਦੇ ਗੰਨਾ ਜੁਦਾ ਹੀ ਦਿਖਦਾ ਉਹ। ਗੰਨਾ ਤਾਂ ਠੀਕ ਆ ਊਂ।
ਗੰਨਾ ਆ ਵੀ ਠੀਕ ਆ ਤੇਰਾ, ਸੰਘਣਾ ਬਥੇਰਾ। ਗੰਨਾ ਸਾਰਾ ਵਧੀਆ। 85 ਆ ਕਹਿੰਦਾ।
85 ਦਾ ਸਾਲਾ ਰਿਕਾਰਡ ਤੋੜੂਗਾ।
85?
ਇੱਧਰ ਨੂੰ ਆ ਜਾ, ਗਿੱਲਾ ਹੁੰਦਾ। 85 ਰਿਕਾਰਡ ਤੋੜੂਗਾ।
ਹੈਂ?
85। ਆ ਪੀਲੀ ਸਪਰੇਅ ਕਰੀ, ਸਾਲਾ ਪੀਲਾ ਚੱਕ ਨਹੀਂ ਹੋਇਆ ਹਲੇ ਪਾਣੀ ਦਾ।
ਚੱਕ ਹੋਊਗਾ ਹਲੇ। 85 ਵੀ ਵਧੀਆ ਫੁੱਟਿਆ ਵਾ ਯਾਰ।
ਹੈਂ?
ਬਹੁਤ ਵਧੀਆ ਫੁੱਟਿਆ ਵਾ।
ਫੁੱਟਿਆ 85 ਦਾ।
ਇਹਨੇ ਤੁਰਨਾ ਹੌਲੀ ਆ। ਜਿਹੜਾ ਦੂਏ ਗੰਨੇ ਵੱਧਦੇ ਆ ਨਾ।
ਇਹ ਚ ਕੁਛ ਨਹੀਂ ਪਾਇਆ ਪਾ ਮੈਂ।
95 ਜਿਹੜਾ ਬਹੁਤ ਸਪੀਡ ਦਾ ਵੱਧਦਾ।
ਰੇਹ ਨਹੀਂ ਪਿਆ ਹਲੇ ਕੋਈ ਵੀ। ਇਹਦੇ ਚ ਰੇਹ ਪੈ ਗਿਆ ਸਾਰੇ ਚ, ਉਹ ਸਾਰੇ ਚ ਆਏ।
ਇਹਨੇ ਹੌਲੀ ਵਧਣਾ।
ਸਾਰੇ ਗੰਨੇ ਚ ਰੇਹ ਪੈ ਗਿਆ, ਬਾਕੀ ਇਹਦੇ ਚ ਰਹਿੰਦਾ 4 ਕਿੱਲੇ ਮੁੰਡੇ ਦੇ ਬੀਜਣ ਰਹਿੰਦੇ ਪਾਉਣੇ ਰੇਹ।
ਨਾ ਨਾ, ਠੀਕ ਆ, ਵਧੀਆ। 95 ਵੱਧਦਾ ਬਹੁਤ ਛੇਤੀ ਆ, 18 ਵੀ ਵਧੀਆ ਵੱਧਦਾ।
ਪੰਜ ਕਰਤੀ ਸਾਰੇ ਪਰ।
ਹਾਂ।
ਤੇ ਤੇਰੀ ਉਹ ਕਰਤੀ FMC ਦੀ ਜਿਹੜੀ ਮਾਰਸ਼ਲ ਹੈ।
ਮਾਰਸ਼ਲ ਕਰੀ ਤੀ।
ਹਾਂ।
ਨਾ, ਵਧੀਆ ਸਪਰੇਆਂ ਦੋਹੇ।
ਉਹ ਕਰਤੀ, ਹੁਣ ਕਰ ਦੇਣੀ ਤੇਰੀ ਆਹ ਦੂਈ, ਕਿਹੜੀ ਕਹਿੰਦੇ ਉਹਦੀ?
ਫੰਗੀਸਾਈਡ।
ਫੰਗੀਸਾਈਡ ਕਰ ਦੇਣੀ ਇੱਕ, ਐਮੀ ਸਟਾਰ ਕਰੂੰਗਾ ਫੰਗੀਸਾਈਡ ਦਾ।
ਬਸ ਠੀਕ ਆ।
ਉਹਦੇ ਚ ਦੂਈ ਪਾ ਦੂੰਗੇ ਜੇ ਪਾਉਣੀ ਪਦਾਨ।
ਸਾਲਟ?
ਹਾਂ, ਸਾਲਟ ਪਦਾਨ ਵਾਲੀ।
ਚੱਲ।
ਉਹ ਲਿਆ ਕੇ ਕਰ ਦੂੰਗੇ, ਉਹਨੇ ਰੰਗ ਹੋਰ ਕਰ ਦੇਣਾ ਕਾਲਾ।
ਰੰਗ ਤਾਂ ਊਂ ਵੀ ਵਧੀਆ ਖੜਾ।
ਉਹਦੇ ਪਰ ਜ਼ਿਆਦਾ 95 ਪਰ ਦੇਖੋ, 95 ਕੋਲੋਂ ਚੱਲ।